ਨਿੰਬੂ ਜਾਤੀ ਦੇ ਬੂਟਿਆਂ ਦੇ ਉੱਪਰ ਇਸ ਸਮੇਂ ਫਲ ਝੜਨ ਦੀ ਜਿਹੜੀ ਬਹੁਤ ਸਾਰੀ ਸਮੱਸਿਆ ਆ ਰਹੀ ਹੈਗੀ, ਉਹਦੇ ਬਾਰੇ ਕਾਫੀ ਸਾਰੇ ਸਵਾਲ ਆਪਾਂ ਨੂੰ ਜਿਹੜੇ ਰੋਜ਼ਾਨਾ ਮਿਲਦੇ ਨੇਗੇ। ਨਿੰਬੂ ਜਾਤੀ ਦੇ ਬੂਟਿਆਂ ਦੇ ਉੱਪਰ ਫਲ ਝੜਦਾ ਕਿਉਂ ਆ, ਕੀ ਇਹਦਾ ਕਾਰਨ ਹੈਗਾ ਤੇ ਕਿਵੇਂ ਤੁਸੀਂ ਜਿਹੜਾ ਫਲ ਝੜਨ ਤੋਂ ਰੋਕ ਸਕਦੇ ਹੋਗੇ, ਜੇਕਰ ਫਲਾਵਰਿੰਗ ਘੱਟ ਆਉਂਦੀ ਹੈ ਉਹਦੇ ਕਾਰਨ ਕੀ ਨੇਗੇ, ਕਿਹੜੀਆਂ ਚੀਜ਼ਾਂ ਦਾ ਜਿਹੜਾ ਮੁੱਖ ਤੁਸੀਂ ਧਿਆਨ ਰੱਖ ਕੇ ਜਿਹੜਾ ਇਸ ਚੀਜ਼ ਤੋਂ ਜਿਹੜਾ ਆਪਣੇ ਨਿਜਾਤ ਪਾ ਸਕਦੇ ਹੋ, ਚੰਗਾ ਫਲ ਜਿਹੜਾ ਆਪਣੇ ਬੂਟੇ ਤੋਂ ਲੈ ਸਕਦੇ ਹੋ, ਉਹ ਸਾਰੀ ਚੀਜ਼ ਬਾਰੇ ਵੀਡੀਓ ਦੇ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਅਤੇ ਸਬਸਕ੍ਰਾਈਬ ਕਰ ਲਓ ਜੀ। ਗੱਲ ਕਰ ਲਈਏ ਨਿੰਬੂ ਜਾਤੀ ਦੇ ਬੂਟਿਆਂ ਦੇ ਵਿੱਚ ਕਿਸਮਾਂ ਦੀ, ਤਾਂ ਜਿਹੜਾ ਕਿੰਨੂ, ਡੇਜ਼ੀ, ਸੰਤਰਾ, ਸੰਤਰੇ ਦੇ ਵਿੱਚ ਡਬਲਿਊ ਮਾਰਕੀਟ ਹੋ ਗਿਆ, ਇਹ ਤੋਂ ਇਲਾਵਾ ਮਾਲਟਾ, ਆਰਲੀ ਗੋਲਡ, ਬਲਾਂਸ਼ੀਆ, ਕਾਫੀ ਸਾਰੀਆਂ ਕਿਸਮਾਂ ਜਿਹੜੀਆਂ ਇਹਦੇ ਵਿੱਚ ਹੈਗੀਆਂ ਨੇਗੀਆਂ। ਨਿੰਬੂ ਵੀ ਉਹਦੇ ਵਿੱਚੋਂ ਹੀ ਆਉਂਦੇ ਆ, ਕਾਗਜੀ ਬਾਰਾਮਾਸੀ ਤੇ ਕੁੰਭਕਾਟ ਤੇ ਇੱਕ ਆਲ ਟਾਈਮ ਨਿੰਬੂ, ਇਹ ਸਾਰੇ ਜਿਹੜੇ ਆਪਣੇ ਆ ਪੰਜਾਬ ਦੇ ਮੌਸਮ ਦੇ ਅਨੁਕੂਲ ਜਿਹੜੀਆਂ ਕਿਸਮਾਂ ਨੇਗੀਆਂ। ਪਰ ਜਿਹੜਾ ਮੁੱਖ ਕਾਰਨ ਹੁੰਦਾ ਗਾ, ਜਦੋਂ ਬੂਟਾ ਫਲਾਵਰਿੰਗ ਤੇ ਆਉਂਦਾ ਗਾ, ਉਦੋਂ ਬਾਅਦ ਜਿਹੜਾ ਛੋਟੇ ਛੋਟੇ ਫਲ ਬਣਾਉਂਦਾ ਗਾ। ਪਹਿਲੀ ਗੱਲ ਤਾਂ ਤੁਹਾਨੂੰ ਜਿਹੜੀ ਧਿਆਨ ਦੇ ਵਿੱਚ ਇਹ ਹੋਣੀ ਚਾਹੀਦੀ ਹੈ ਕਿ ਪੂਰੇ ਦਾ ਪੂਰਾ ਫਲ ਕਦੇ ਵੀ ਕਿਸੇ ਵੀ ਬੂਟੇ ਨੇ ਨਹੀਂ ਪਕਾਉਣਾ ਹੁੰਦਾ ਗਾ। ਬੂਟਾ ਫਲਾਵਰਿੰਗ ਜ਼ਿਆਦਾ ਲੈਂਦਾ ਗਾ, ਉਦੋਂ ਬਾਅਦ ਆਪਦੀ ਜੜ ਦੇ ਹਿਸਾਬ ਨਾਲ, ਆਪਦੀ ਸਮਰੱਥਾ ਦੇ ਹਿਸਾਬ ਨਾਲ ਉਹਨੇ ਫਲ ਰੱਖਣਾ ਹੁੰਦਾ ਗਾ। ਦੂਜੀ ਮੁੱਖ ਗੱਲ ਹੁੰਦੀ ਹੈ ਕਿ ਜਿਹੜੀ ਸਰਦੀ ਦੇ ਮਹੀਨੇ ਦੇ ਦੌਰਾਨ, ਜਿਵੇਂ ਸਰਦੀਆਂ ਦੇ ਜਨਵਰੀ, ਫਰਵਰੀ, ਮਾਰਚ, ਸੌਰੀ ਦਸੰਬਰ, ਜਨਵਰੀ, ਇਹਨਾਂ ਮਹੀਨਿਆਂ ਦੇ ਵਿੱਚ ਤੁਸੀਂ ਜਿਹੜਾ ਖਾਦ ਬੂਟੇ ਨੂੰ ਦੇਣੀ ਹੁੰਦੀ ਹੈ ਰੂੜੀ ਦੀ, ਉਹਦੇ 'ਚ ਵਰਮੀ ਕੰਪੋਸਟ ਵੀ ਦੇ ਸਕਦੇ ਹੋਗੇ। ਇਹ ਉਸ ਸਮੇਂ ਦੀ ਦਿੱਤੀ ਹੋਈ ਖਾਦ ਤੁਹਾਡੇ ਫਲ ਦੇ ਉੱਪਰ ਕਾਫੀ ਜ਼ਿਆਦਾ ਅਸਰ ਪਾਉਂਦੀ ਹੈ, ਕਿਉਂਕਿ ਬੂਟੇ ਦੀਆਂ ਜੜ੍ਹਾਂ ਹੌਲੀ ਹੌਲੀ ਖਾਦ ਨੂੰ ਬੂਟੇ ਦੇ ਵਿੱਚ ਪਹੁੰਚਾਉਂਦੀਆਂ ਨੇਗੀਆਂ ਤੇ ਉਸ ਤਰੀਕੇ ਨਾਲ ਜਿਹੜਾ ਫਲ ਨੇ ਬਣਨਾ ਹੁੰਦਾ ਗਾ। ਜੇਕਰ ਤੁਸੀਂ ਕਿਸੇ ਛੋਟੇ ਬੱਚੇ ਨੂੰ ਚੰਗਾ ਖਾਣਾ ਪੀਣਾ ਨਹੀਂ ਦਿਓਗੇ ਤਾਂ ਉਹਦੀ ਗਰੋਥ ਜਿਹੜੀ ਸਹੀ ਨਹੀਂ ਹੋਊਗੀ। ਉਹੀ ਕੰਮ ਜਿਹੜੇ ਫਲਾਂ ਵਾਲੇ ਬੂਟਿਆਂ ਦੇ ਵਿੱਚ ਆ, ਜੇਕਰ ਤੁਸੀਂ ਚੰਗੀ ਖੁਰਾਕ ਨਹੀਂ ਦਿਓਗੇ ਤਾਂ ਤੁਹਾਡਾ ਫਲ ਨਹੀਂ ਖੜੂਗਾ। ਵਾਰ-ਵਾਰ ਦੱਸਣ ਦਾ ਇਹੀ ਮਤਲਬ ਹੁੰਦਾ, ਦਸੰਬਰ ਜਨਵਰੀ ਦੇ ਵਿੱਚ ਘੱਟੋ ਘੱਟ ਅਸੀਂ ਚਾਰ ਪੰਜ ਵੀਡੀਓ ਸਿਰਫ ਇਸ ਗੱਲ ਤੇ ਬਣਾ ਕੇ ਪਾਈਆਂ ਵੀ ਤੁਸੀਂ ਜਿਹੜਾ ਆਪਣੇ ਬੂਟਿਆਂ ਨੂੰ ਖਾਦ ਜ਼ਰੂਰ ਦਿਓ। ਉਸ ਸਮੇਂ ਚਲੋ ਕਿਸੇ ਕਾਰਨ ਕਰਕੇ ਰਹਿ ਗਈ ਹੋਣੀ ਹੈ ਜਾਂ ਤੁਹਾਡੇ ਤੱਕ ਵੀਡੀਓ ਨਹੀਂ ਪਹੁੰਚ ਸਕੀ ਹੋਣੀ। ਉਸ ਚੀਜ਼ ਦੇ ਜਿਹੜੇ ਬਦਲ ਇਹ ਨੇਗੇ, ਇੱਕ ਤਾਂ ਤੁਸੀਂ ਹੁਣ ਜਿਹੜਾ ਗੰਡੋਇਆਂ ਦੀ ਖਾਦ ਲੈ ਕੇ, ਹਾਂ, ਇੱਕ ਬੂਟੇ ਨੂੰ ਅੱਠ ਤੋਂ ਦਸ ਕਿੱਲੋ ਜੇ ਤੁਹਾਡਾ ਚਾਰ ਪੰਜ ਸਾਲ ਦਾ ਬੂਟਾ ਹੈਗਾ ਤਾਂ ਪਾ ਸਕਦੇ ਹੋ। ਜੇਕਰ ਸਾਲ ਦੋ ਸਾਲ ਦਾ ਬੂਟਾ ਹੈਗਾ ਤਾਂ ਉਹਨੂੰ ਦੋ ਤੋਂ ਤਿੰਨ ਕਿੱਲੋ ਜਿਹੜੀ ਤੁਸੀਂ ਗੰਡੋਇਆਂ ਦੀ ਖਾਦ ਗੁੱਡ ਦਿਓ ਇਸ ਸਮੇਂ। ਜੇਕਰ ਤੁਹਾਨੂੰ ਗੰਡੋਇਆਂ ਦੀ ਖਾਦ ਨਹੀਂ ਮਿਲਦੀ ਤਾਂ ਤੁਸੀਂ ਜਿਹੜੀ ਗਲੀ ਸੜੀ ਰੂੜੀ ਹੁਣ ਉਹ ਤੁਸੀਂ ਮੰਨ ਲਓ ਵੀ ਦੋ ਕਿੱਲੋ ਇੱਕ ਵਾਰੀ ਗੁੱਡ ਦਿਓ, ਪੰਜ ਸੱਤ ਦਿਨ ਖੜ੍ਹ ਕੇ ਦੋ ਕੁ ਕਿੱਲੋ ਦੁਬਾਰਾ ਗੁੱਡ ਦਿਓ। ਵੀ ਜ਼ਿਆਦਾ ਨਹੀਂ ਗੁੱਡਣੀ, ਥੋੜ੍ਹੀ ਗੁੱਡਣੀ, ਇੱਕ ਗਲੀ ਸੜੀ ਹੋਣੀ ਚਾਹੀਦੀ ਹੈ ਬਿਲਕੁਲ ਪਚੀ ਹੋਈ, ਅਤੇ ਉਹ ਵੀ ਤੁਸੀਂ ਗੁੱਡ ਸਕਦੇ ਹੋਗੇ। ਉਸ ਤੋਂ ਇਲਾਵਾ ਜਿਹੜਾ ਤੁਸੀਂ ਸਰ੍ਹੋਂ ਦੀ ਖਲ ਲੈਣੀ ਹੈਗੀ, ਇੱਕ ਬੂਟੇ ਦੇ ਵਿੱਚ ਤਿੰਨ ਸੌ ਤੋਂ ਚਾਰ ਸੌ ਗ੍ਰਾਮ ਵਧੀਆ ਜਿਹੜੀ ਘਰ ਦੀ ਖਲ ਹੋਵੇ ਤਾਂ ਜਿਹੜਾ ਉਹਦੇ ਵਿੱਚ ਕਾਫੀ ਸਾਰੇ ਤੱਤ ਤੁਹਾਨੂੰ ਮਿਲ ਜਾਣਗੇ।
ਜਾਂ ਫਿਰ ਤੁਸੀਂ ਕੋਹਲੂ ਤੋਂ ਲਿਆ ਕੇ ਉਹ ਖਲ ਵਰਤ ਸਕਦੇ ਹੋਗੇ। ਦੋ ਦੋ ਢਾਈ ਸੌ ਗ੍ਰਾਮ ਇੱਕ ਵਾਰੀ ਪਾ ਕੇ ਪੰਦਰਾਂ ਦਿਨਾਂ ਦੇ ਵਕਫੇ ਬਾਅਦ ਤੁਸੀਂ ਫੇਰ ਪਾ ਦੇਣੀ ਆ, ਥੋੜ੍ਹੀ ਬਹੁਤੀ ਉਹਦੇ ਨਾਲ ਕਲੀ ਪਾ ਦੇਣੀ ਆ ਅਤੇ ਸਰ੍ਹੋਂ ਦਾ ਤੇਲ ਵੀ ਤੁਸੀਂ ਥੋੜ੍ਹਾ ਬਹੁਤਾ ਜੜ੍ਹ ਦੇ ਵਿੱਚ ਪਾ ਸਕਦੇ ਹੋ। ਇਹਨਾਂ ਚੀਜ਼ਾਂ ਨਾਲ ਵੀ ਜਿਹੜਾ ਫਲ ਡਿੱਗਣ ਤੋਂ ਰੋਕਦਾ ਹੈਗਾ। ਇਸ ਤੋਂ ਇਲਾਵਾ ਜਿਹੜੇ ਘੋਲ ਪਾਥੀ ਤੁਸੀਂ ਚ ਸਾਲ ਕੁ ਪੁਰਾਣੀ ਪਾਥੀ ਚਾਰ ਦਿਨ ਚਾਰ ਰਾਤਾਂ ਭਿਉਂ ਕੇ ਅਤੇ ਉਹਨੂੰ ਰੱਖਣਾ ਗਾ, ਉਦੋਂ ਬਾਅਦ ਉਹਨੂੰ ਪੁਣ ਲੈਣਾ ਪਾਣੀ ਨੂੰ। ਪਾਣੀ ਪੁਣਨ ਤੋਂ ਬਾਅਦ ਜਿਹੜਾ ਉਹ ਇੱਕ ਲੀਟਰ ਤੁਸੀਂ ਪਾਥੀ ਵਾਲੇ ਪਾਣੀ ਦਾ ਲੈਣਾ, ਇੱਕ ਲੀਟਰ ਤੁਸੀਂ ਜਿਹੜੀ ਚਾਰ ਕੁ ਸੌ ਗ੍ਰਾਮ ਖਲ ਜਾਂ ਅੱਧਾ ਕਿੱਲੋ ਖਲ ਜਿਹੜੀ ਤਿੰਨ ਚਾਰ ਲੀਟਰ ਪਾਣੀ ਦੇ ਵਿੱਚ ਸਵੇਰੇ ਭਿਉਣੀ ਆ, ਸ਼ਾਮ ਨੂੰ ਉਹਦੇ 'ਚੋਂ ਇੱਕ ਲੀਟਰ ਲੈਣਾ ਗਾ। ਉਸੇ ਤਰ੍ਹਾਂ ਹੀ ਕਲੀ ਪਾਈਆ ਕੁ ਤੁਸੀਂ ਤਿੰਨ ਚਾਰ ਲੀਟਰ 'ਚ ਭਿਉਣੀ ਆ, ਉਹ 'ਚੋਂ ਇੱਕ ਲੀਟਰ ਲੈਣਾ ਗਾ। ਸਾਰੀਆਂ ਚੀਜ਼ਾਂ 'ਚੋਂ ਇੱਕ ਇੱਕ ਲੀਟਰ ਲੈ ਕੇ ਉਹਨੂੰ ਪੰਦਰਾਂ ਸੋਲਾਂ ਲੀਟਰ ਪਾਣੀ ਦੇ ਵਿੱਚ ਮਿਲਾ ਕੇ ਅਤੇ ਉਹ ਬੂਟਿਆਂ ਦੇ ਉੱਪਰ ਤੁਸੀਂ ਛਿੜਕਾਅ ਕਰਨਾ ਗਾ। ਉਹਦੇ ਨਾਲ ਜਿਹੜਾ ਫਲ ਡਿੱਗਣ ਦੀ ਸਮੱਸਿਆ ਤੁਹਾਡੀ ਕਾਫੀ ਹੱਦ ਤੱਕ ਘੱਟ ਜਾਣੀ ਹੈਗੀ। ਬਾਕੀ ਸਿੱਲ ਬਣਾ ਕੇ ਰੱਖਣੀ ਹੈ, ਜ਼ਿਆਦਾ ਤੁਸੀਂ ਔੜ ਨਹੀਂ ਲਵਾਉਣੀ ਬੂਟਿਆਂ ਨੂੰ ਅਤੇ ਜ਼ਿਆਦਾ ਭਰਵਾਂ ਪਾਣੀ ਵੀ ਨਹੀਂ ਦੇਣਾ ਗਾ। ਇਹ ਚੀਜ਼ ਵੀ ਜਿਹੜੀ ਫਲ ਦੇ ਵਿੱਚ ਕਾਫੀ ਜਿਹੜਾ ਨੁਕਸਾਨ ਕਰਦੀ ਹੈ। ਜੇ ਤੁਸੀਂ ਭਰਵਾਂ ਫਲ ਦਿੰਦੇ ਹੋ ਤਾਂ ਭਰਵਾਂ ਪਾਣੀ ਦਿੰਦੇ ਹੋ ਤਾਂ ਤੁਹਾਡਾ ਫਲ ਜਿਹੜਾ ਡਿੱਗਦਾ ਰਹਿੰਦਾ ਹੈਗਾ। ਉਮੀਦ ਕਰਦੇ ਹਾਂ ਕਿ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਜਾਣਕਾਰੀ ਲੈ ਕੇ ਆਏ ਆਂਗੇ ਉਹ ਤੁਹਾਡੇ ਲਈ ਜਿਹੜੀ ਲਾਹੇਵੰਦ ਸਾਬਤ ਹੋਊਗੀ ਅਤੇ ਇਸ ਤਰ੍ਹਾਂ ਦੀਆਂ ਹੋਰ ਸਮੱਸਿਆਵਾਂ ਜਾਂ ਕੋਈ ਜਿਹੜਾ ਫਲਦਾਰ ਬੂਟਿਆਂ ਦੇ ਵਿੱਚ ਤੁਹਾਨੂੰ ਸਮੱਸਿਆ ਆਉਂਦੀ ਹੈ, ਉਹਨਾਂ ਚੀਜ਼ਾਂ ਬਾਰੇ ਤੁਸੀਂ ਕਮੈਂਟ ਰਾਹੀਂ ਪੁੱਛ ਸਕਦੇ ਹੋ ਅਤੇ ਕਿਸੇ ਵੀ ਸਮੇਂ ਜਿਹੜਾ ਤੁਸੀਂ ਸਾਡੇ WhatsApp group ਉਹਦੇ ਵਿੱਚ ਜਿਹੜਾ ਸਵਾਲ ਰੱਖ ਸਕਦੇ ਹੋ। ਧੰਨਵਾਦ ਜੀ।